ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹ ਬਿਲਕੁਲ ਸਮਾਲਸਰ ਦੇ ਹੈ। ਪਿੰਡਾਂ ਦੀ ਜੇ ਗੱਲ ਕਰਦੇ ਹਾਂ ਦੋਸਤੋ ਤਾਂ ਲੰਡੇ, ਇਹਦੇ ਨੇੜੇ ਪਿੰਡ ਰੋਡੇ, ਇਹ ਤੋਂ ਇਲਾਵਾ ਸਮਾਲਸਰ, ਭਲੂਰ, ਜਿਉਣ ਵਾਲਾ। ਮੈਂ ਆਸ-ਪਾਸ ਦੇ ਪਿੰਡ ਸਾਰੇ ਇਸ ਕਰਕੇ ਦੱਸ ਦਿੰਦਾ ਹੁੰਦਾ ਵੀ ਕਈ ਵਾਰਾਂ ਕੋਈ ਭਰਾ ਦੂਰ ਤੋਂ ਵੀਡੀਓ ਦੇਖਦਾ ਹੁੰਦਾ। ਤੁਸੀਂ ਗੂਗਲ ਮੈਪ ਤੇ ਕਿਸੇ ਵੀ ਪਿੰਡ ਦਾ ਨਾਮ ਭਰੋਗੇ ਤੇ ਨਾਲ ਇਹ ਪਿੰਡ ਦੀ ਲੋਕੇਸ਼ਨ ਆ ਜਾਣੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹੋ ਦੋਸਤੋ, ਇਹ ਇਹਨਾਂ ਦਾ ਸ਼ੌਂਕ ਆ ਪਸ਼ੂ ਪਾਲਣ ਦਾ ਕੰਮ ਹੈ। ਥੋੜੇ ਜਿਹੇ ਥਾਂ 'ਚ ਪਸ਼ੂ ਰੱਖੇ ਆ, ਪਰ ਮੈਂ ਹਮੇਸ਼ਾ ਬਹੁਤੇ ਘਰਾਂ 'ਚ ਇਹ ਚੀਜ਼ ਦੇਖਦਾ ਵੀ ਜਿਹਦੇ ਕੋਲ ਇੱਕ ਮੱਝ ਚੰਗੀ ਆ ਜੇ ਨਾ, ਤੇ ਫਿਰ ਉਹ ਕਰਮਾਂ ਵਾਲੀ ਘਰ ਦੇ ਵਿੱਚ ਲਹਿਰਾਂ ਬਹਿਰਾਂ ਲਾ ਦਿੰਦੀ ਹੈ। ਇਹਨਾਂ ਕੋਲ ਵੀ ਸਾਹਮਣੀ ਮੱਝ ਜਿਹੜੀ ਉਹ ਇਦਾਂ ਦੀ ਮਿਲ ਗਈ ਇਹਨਾਂ ਨੂੰ ਵੀ ਜਿਹਤੋਂ ਇਹਨਾਂ ਨੇ ਬਰੀਡਿੰਗ ਕੀਤੀ, ਅੱਗੇ ਬੱਚੇ ਲੈਂਦੇ ਰਹੇ, ਤੇ ਇਹ ਸਾਰਾ ਆਰ ਪਰਿਵਾਰ ਇਸੇ ਮੱਝ ਦਾ ਜਿੰਨਾ ਵੀ ਤੁਸੀਂ ਇੱਥੇ ਦੇਖ ਰਹੇ ਹੋ, ਜਿੱਦਾਂ ਦੇ ਟੀਕੇ ਭਰਾ ਲੈਂਦੇ ਉਦਾਂ ਦੇ ਬੱਚੇ ਇਹ ਮੱਝ ਦੇ ਦਿੰਦੀ ਹੈ। ਹੁਣ ਵੀ ਕੋਹੇਨੂਰ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ ਤੇ ਜੈਡ ਬਲੈਕ ਹੈ। ਵਿੱਚੋਂ ਮੈਨੂੰ ਇਹ ਲੱਗਦਾ ਬਾਈ ਉਹਨਾਂ ਨੂੰ ਸ਼ੌਂਕ ਬਣਿਆ ਹੋਣਾ, ਸ਼ੌਂਕ ਬਣਿਆ ਹੋਣਾ ਵੀ ਇਹਨਾਂ ਨੂੰ ਆਪਾਂ ਘਰੇ ਨੀਲੀ ਰਾਵੀ ਤਿਆਰ ਕਰਦੇ ਹਾਂ, ਤੇ ਜਿਹਦੇ ਕਰਕੇ ਇੱਕ ਦੋ ਮੱਝਾਂ, ਜਿਵੇਂ ਅੱਜ ਮੱਝ ਵੇਚਾਂਗੇ, ਇਹਦੇ ਵੀ ਮੱਥੇ 'ਚ ਛੋਟਾ ਜਿਹਾ ਬੱਲ ਹੈ, ਇਹ ਕੱਟੀ ਜਿਹੜੀ ਉਹਦੇ ਵੀ ਪੈਰ ਪਿੱਛੋਂ ਵਾਈਟ ਦਿੰਦਾ, ਪੂਛ ਥੋੜੀ ਚਿੱਟੀ ਦਿੰਦੀ ਹੈ। ਵੈਸੇ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਝੋਟੀ, ਇਹ ਸਾਹਮਣੀ ਮੱਝ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ, ਇਹਦੇ ਸੰਬੰਧੀ ਗੱਲਬਾਤ ਹੋਊਗੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਕਰਨ ਦਾ ਹੱਕ ਹੈ। ਹਰੇਕ ਪੱਖ ਤੋਂ ਤਸੱਲੀ ਕਰੋਗੇ ਤੇ ਆਪਦੀ ਸਮਝ ਨਾਲ, ਰੀਝ ਨਾਲ ਦੇਖ ਕੇ ਸਮਝ ਨਾਲ ਖਰੀਦੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਬਾਈ ਨੂੰ ਮਿਲਦੇ ਹਾਂ ਦੋਸਤੋ, ਇਸ ਝੋਟੀ ਬਾਰੇ ਜਾਣਕਾਰੀ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਇਹ ਤੋਰ ਕੇ ਵੀ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਕੀ ਚੱਲ
ਵਿੱਕੀ ਬਾਈ, ਅੱਜ ਆਪਾਂ ਇੱਕ ਝੋਟੀ ਜਿਹੜੀ ਵਿਕਾਊ ਕੀਤੀ ਹੈ ਇਹ ਦਿਖਾਉਣੀ ਆ ਮੇਨ। ਇਹ ਸਾਰਾ ਫਿਰ ਜਿੰਨਾ ਜਿੰਨਾ ਇੱਥੇ ਆਰ ਪਰਿਵਾਰ ਦਿੰਦਾ ਵੱਡੀ ਮੱਝ ਚੋਂ ਹੀ ਹੈ ਸਰ। ਇਹ ਵੱਡੀ ਮੱਝ ਕਿੰਨੇ ਕੁ ਦੁੱਧ ਵਾਲੀ ਹੈ ਬਾਈ?
ਸਤਾਰਾਂ ਲੀਟਰ ਤੇ ਜਾਵੇ ਜਿਸ ਵੇਲੇ ਜਾਵੇ ਸਤਾਰਾਂ ਲੀਟਰ।
ਤੀਜਾ ਸੂਆ ਪੀ ਕੇ ਦਾ ਸਤਾਰਾਂ ਲੀਟਰ ਦਾ ਰਿਹਾ।
ਤੇ ਇਸ ਵੀ ਥੋੜਾ ਬਿਮਾਰ ਹੋ ਗਈ ਸੀ, ਫਿਰ ਦੁੱਧ ਵਧੀ ਨਹੀਂ ਜ਼ਿਆਦਾ, ਚੌਦਾਂ ਵੀ ਤੇ ਹੁਣ ਪੰਜਵੇਂ ਸੂਈ।
ਅੱਛਾ ਠੀਕ ਹੈ। ਅੱਛਾ, ਇਹ ਸਾਰੀਆਂ ਜਿਹੜੀਆਂ ਝੋਟੀਆਂ ਮੱਝਾਂ ਦੇਖ ਰਹੇ ਆ, ਇਹ ਇਸੇ ਦੇ ਆਰ ਪਰਿਵਾਰ ਚੋਂ ਹੀ ਹੈ।
ਗਾਂ ਕੱਟੀਆਂ ਜੀ।
ਠੀਕ ਹੈ। ਜਿਹੜੀ ਅੱਜ ਬਾਈ ਮੱਝ ਆਪਾਂ ਵੇਚਣ ਲੱਗੇ ਹਾਂ, ਝੋਟੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਇਹਨੇ ਸੂਣਾ? ਦੂਜਾ ਸੂਆ। ਪਹਿਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਸ ਵੇਲੇ ਬਾਰਾਂ ਲੀਟਰ, ਸਾਢੇ ਗਿਆਰਾਂ ਬਾਰਾਂ ਲੀਟਰ
ਠੀਕ ਹੈ, ਸਾਢੇ ਗਿਆਰਾਂ ਬਾਰਾਂ ਲੀਟਰ ਪਹਿਲਾਂ ਨੇ ਦੁੱਧ ਦਿੱਤਾ। ਹੁਣ ਦੂਜਾ ਸੂਆ ਸੂਣ ਚ ਦਿਨ ਅੱਜ ਇਹਦੇ ਕਿੰਨੇ ਕੁ ਬਾਕੀ ਹੈ?
ਸਤਾਰਾਂ ਤੇ ਅਠਾਰਾਂ ਦਿਨ ਪੂਰੇ, ਦੋ ਟੀਕੇ ਭਰਾਏ ਸੀ, ਸਤਾਰਾਂ ਨੂੰ ਇੱਕ ਅਠਾਰਾਂ।
ਅੱਜ ਪੰਦਰਾਂ ਹੋ ਗਈ ਬਾ, ਇੱਕ ਦੋ ਦਿਨ ਹੀ ਰਹਿੰਦੇ ਆ ਦਸ ਮਹੀਨੇ ਪੂਰੇ ਹੋਣ। ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਵੀ ਇੱਕ ਪੰਤਾਲੀ,
ਇੱਕ ਲੱਖ ਪੰਤਾਲੀ ਹਜ਼ਾਰ। ਅੱਛਾ, ਇਹਦੇ ਸੀਮਨ ਜਿਹੜਾ ਭਰਾਇਆ ਕੁਛ ਹੈ ਧਿਆਨ ਚ, ਕਿਹੜਾ ਭਰਿਆ?
ਬਜਰੰਗੀ ਲਜਵਾਨਾ ਦਾ।
ਬਜਰੰਗੀ ਲਜਵਾਣੇ ਦਾ।
ਸਾਰੇ ਲਿਖਤੇ ਜੀ।
ਠੀਕ, ਓਕੇ। ਸੋ ਦੋਸਤੋ, ਬਜਰੰਗੀ ਲਜਵਾਣੇ ਦਾ ਸੀਮਨ ਲੱਗਾ, ਸੂਆ ਇਹਦਾ ਦੂਜਾ ਹੈ, ਵੱਡੀ ਮੱਝ ਦੀ ਧੀ ਹੈ। ਸਾਢੇ ਗਿਆਰਾਂ ਬਾਰਾਂ ਲੀਟਰ ਪਹਿਲੇ ਸੂਏ ਦਾ ਦੁੱਧ ਰਿਹਾ, ਦੂਜਾ ਸੂਆ ਸੂਣਾ, ਤਿਆਰੀ ਚੰਗੀ ਫੜਦੀ ਆਉਂਦੀ ਹੈ। ਰੋਖ ਇਹਦਾ ਤੁਸੀਂ ਦੇਖ ਲਓ, ਤੋੜ ਕੇ ਤੁਹਾਨੂੰ ਦਿਖਾ ਦੇਂਗੇ। ਹਾਂਜੀ।
ਸੀਲ ਸ਼ਰੀਫ ਬਹੁਤ ਆਈ, ਉਵੇਂ ਨਹੀਂ ਹੈ ਵੀ।
ਅੱਛਾ, ਠੀਕ ਹੈ, ਠੀਕ ਹੈ। ਦੋਸਤੋ, ਸੀਲ ਸ਼ਰੀਫ ਆ, ਉਹ ਤਾਂ ਵੈਸੇ ਸੁਭਾਅ ਦਾ ਪਸ਼ੂਆਂ ਤੋਂ ਜਦੋਂ ਨੇੜੇ ਹੁੰਦੇ ਉਦੋਂ ਵੀ ਪਤਾ ਲੱਗ ਜਾਂਦਾ। ਸੋ ਇਹ ਮੱਝ ਫੋਰ ਸੇਲ ਹੈ। ਤੋਰ ਦਈਏ ਬਾਈ ਇਹਨੂੰ ਆਪਾਂ ਮਾੜਾ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਵਾਂਗੇ ਤੇ ਧਲਿਆਰਾ ਪਾ ਲਾਂਗੇ ਕਿਉਂਕਿ ਸੰਗਲ ਜਿਹੜੇ ਉਹ ਬਾਈ ਉਹਨਾਂ ਦੇ ਨਾਟਕ ਸੇਵੇ ਆ। ਸੋ ਦੋਸਤੋ, ਫੁੱਲ ਸੀਲ ਸ਼ਰੀਫ ਹੈ, ਬਾਕੀ ਤੁਸੀਂ ਆ ਕੇ ਇਹਨੂੰ ਦੇਖ ਸਕੋਗੇ। ਢਾਂਚਾ ਇਹਦਾ ਦੇਖ ਲਓ, ਇੱਕੋ ਥਾਂ ਤੇ ਬੱਧੇ ਰਹਿੰਦੇ ਆ ਪਸ਼ੂ, ਉਹਦੇ ਕਰਕੇ ਖੁਰ ਥੋੜੇ ਜਿਹੇ ਵੱਧ ਜਾਂਦੇ ਆ। ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦਾ ਰੇਟ ਹੈ। ਸੋ ਬਾਈ ਵਿੱਕੀ ਸ਼ਰਮੇ ਦੇ ਘਰੋਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ। ਪਿੰਡ ਬਾਈ ਦਾ ਲੰਡੇ ਹੈ। ਸਿੰਗ ਸੋਹਣਾ ਦੋਸਤੋ, ਕੁੰਡਾ ਸਿੰਗ ਹੈ, ਮੱਥੇ 'ਚ ਬੱਲ ਜ਼ਰੂਰ ਹੈਗਾ, ਵੈਸੇ ਮੱਝ ਦੁੱਧ ਵਾਲੀ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ ਇਸ ਤਰੀਕੇ ਨਾਲ। ਸੋ ਸਟਰਕਚਰ ਇਹਦਾ ਸੋਹਣਾ, ਹਵਾਨਾ ਤੁਸੀਂ ਫੇਰ ਐਵੇਂ ਦੇਖ ਸਕਦੇ ਹੋ। ਸੋ ਦੋਸਤੋ, ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ ਤੇ ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਆ ਜਾਊਗੀ। ਫਿਰ ਬੇਨਤੀ ਹੈ ਵੀ ਜਿਹਨੇ ਖਰੀਦਣੀ ਆ ਉਹ ਆ ਕੇ ਦੇਖੇ ਤੇ ਆਪਦੀ ਸਮਝ ਨਾਲ ਖਰੀਦ ਲੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਅੱਛਾ ਵਿੱਕੀ ਬਾਈ, ਮੈਂ ਦੇਖ ਰਿਹਾ ਵੀ ਇੱਕ ਮੱਝ ਤੋਂ ਇਹ ਬਰੀਡਿੰਗ ਕੀਤੀ ਆ ਆਪਾਂ, ਤੇ ਬਹੁਤ ਭਰਾਵਾਂ ਨੇ ਇਹ ਸੋਚਣਾ ਵੀ ਮੱਝ ਜਿਹੜੀ ਆ ਉਹ ਉਹਦੇ ਤੋਂ ਇੰਨੀਆਂ ਕੱਟੀਆਂ ਜਿਹੜੀਆਂ ਉਹ ਆਪਾਂ ਲੈ ਲਈਆਂ ਮੱਝ, ਹਾਲਾਂਕਿ ਹਜੇ ਜਾਂਗੇ ਚਾ ਥੋੜੇ ਸੂਏ ਹੀ ਸੂਈ ਹੈ ਨਾ।
ਹਾਂਜੀ ਵੀਰੇ। ਹਾਂਜੀ ਹਾਂਜੀ।
ਇਹ ਇਹ ਸਾਰੀਆਂ ਕੱਟੀਆਂ ਇਸੇ ਰਵੇ ਚੋਂ?
ਇਸ ਇਸੇ ਦੀਆਂ ਹੀ ਆ, ਇਸੇ ਰਵੇ ਚੋਂ, ਇਸ ਮੱਝ ਦੀਆਂ ਹੀ ਆ ਜੀ।
ਅੱਛਾ,
ਇਸ ਮੱਝ ਦੀਆਂ ਚਾਰ ਕੱਟੀਆਂ ਹੋ ਗਈਆਂ, ਪੰਜਵੀਂ ਕੱਟੀ ਬੈਠੀ ਹੈ ਜੀ।
ਠੀਕ ਹੈ।
ਤੇ ਇਹ ਗਾਂ ਝੋਟੀਆਂ ਨੇ ਫੇਰ ਕੱਟੀਆਂ ਹੀ ਦਿੱਤੀਆਂ ਜੀ।
ਤੇ ਕੱਟਾ ਕੋਈ ਇਹਦੇ ਇਸ ਹਜੇ ਤੱਕ ਇਸ ਰਵੇ ਚੋਂ ਕੋਈ ਕੱਟਾ ਨਹੀਂ?
ਕੱਟਾ ਕੋਈ ਨਹੀਂ ਆਇਆ ਜੀ ਆਪਣੇ ਹਜੇ ਤੱਕ ਰਵੇ 'ਚ ਕੋਈ ਕੱਟਾ ਨਹੀਂ ਆਇਆ ਜੀ, ਕੱਟੀਆਂ ਹੀ ਆ। ਕੋਈ ਵੀ ਟੀਕਾ ਭਰਾ ਦਈਏ, ਕੋਈ ਚੱਕਰ ਨਹੀਂ ਗਾ ਜੀ।
ਅੱਛਾ, ਸੋ ਦੋਸਤੋ ਤਿੰਨ ਇਹ ਤੁਸੀਂ ਦੇਖੋ ਸਾਹਮਣੇ ਤੇ ਅੰਦਰ ਚਾਰ ਖੜੀਆਂ, ਸੱਤ ਤੇ ਇੱਕ ਇਹ ਕੱਟੀ।
ਹਾਂਜੀ।
ਇੱਕ ਮੱਝ ਤੋਂ ਅੱਠ ਕੱਟੀਆਂ ਹੋ ਗਈਆਂ ਇਹਨਾਂ ਦੀਆਂ, ਝੋਟੀਆਂ ਸੂੰਦੀਆਂ ਗਈਆਂ ਇੱਕੋ ਰਵੇ ਚੋਂ, ਤੇ ਅੱਠਾਂ ਦੇ ਸੰਨ ਚ ਬਾਈ ਕਹਿੰਦਾ ਵੀ ਇੱਕ ਵੀ ਕੱਟਾ ਹਜੇ ਤੱਕ ਇਸ ਰਵੇ ਚੋਂ ਨਹੀਂ ਆਇਆ।
ਇਹ ਪਹਿਲਾ ਸੂਆ ਇਹਨੇ ਵੀ ਕੱਟੀ ਦਿੱਤੀ ਹੈ, ਇਹਨੇ ਵੀ ਕੱਟੀ ਦਿੱਤੀ ਹੈ ਜੀ। ਉਹ ਨਵਾਬ ਦੀ ਕੱਟੀ ਆ ਤੇ ਉਹ ਲਾਹੌਰੀ ਸਾਹਨ ਦੀ ਆ, ਉਹ ਪਹਿਲੇ ਨੰਬਰ ਵਾਲੀ ਨਵਾਬ ਦੀ ਆ ਤੇ ਉਹ ਲਾਹੌਰੀ ਸਾਹਨ ਦੀ।
ਹੂੰ ਓਕੇ, ਸੋ ਠੀਕ ਹੈ, ਮਤਲਬ
ਹਾਂਜੀ। ਤੇ ਉਹ ਸੂਰ ਸੂਰਵੀਰ ਦੀ ਅੰਦਰ ਖੜੀ ਕੱਟੀ ਜੀ ਇੱਕ।
ਅੱਛਾ, ਸੋ ਹਜੇ ਇਸ ਰਵੇ ਦਾ ਇੱਕ ਵੀ ਕੱਟਾ ਬਾਈ ਕਹਿੰਦਾ ਵੀ ਸਾਡੇ ਕੋਲ ਨਹੀਂ ਆਇਆ, ਸਾਰੀਆਂ ਕੱਟੀਆਂ ਆਈਆਂ ਤੇ ਆਸ ਹੈ ਮੱਝ ਵੀ ਕੱਟੇ ਕੱਟੀ ਨੂੰ ਜਨਮ ਦੇਊਗੀ। ਜੇ ਕੋਈ ਵੀਰ ਪਸੰਦ ਕਰਦਾ, ਸੰਪਰਕ ਬਾਈ ਹੋਰਾਂ ਨਾਲ ਤੁਸੀਂ ਕਰ ਸਕਦੇ ਹੋ। ਧੰਨਵਾਦ।